ਪੂਰੀ ਟੀਮ ਕਿਸਾਨ ਕੁ- ਜਿਹੜੇ ਆ ਅਹ ਝੋਨਾ ਲੈ ਕੇ ਆਏ, ਉਹ ਖੜੋਤੇ ਆ। ਅਸੀਂ ਸਿਰਫ ਤੇ ਸਿਰਫ ਮਾ ਜਿਹੜੀ ਮਾਰਕੀਟ ਕਮੇਟੀ ਦੀ ਮਸ਼ੀਨ ਵਾ, ਉਹਨੂੰ ਮਾਨਤਾ ਦਿੰਨੇ ਆ। ਕੋ ਅਸੀਂ ਸਾਡੇ ਕੋਲੇ ਆ ਜਿਹੜੇ ਪ੍ਰੂਫ ਆ ਤੁਸੀਂ ਬਣਾ ਰਹੇ ਜੇ, ਸਾਡੇ ਕੋਲੇ ਇਹੋ ਹੀ ਰਿਪੋਰਟਾਂ ਵਾ, ਹੋਰ ਅਸੀਂ ਲਿਖਤੀ ਕੋਈ ਨਹੀਂ ਦੇਣੀ। ਹਾਂ, ਜਦੋਂ ਉੱਥੇ ਸੈਲਰ ਦੇ ਵਿੱਚ ਕੋਈ ਅਹ, ਗੱਡੀ ਫਸਦੀ ਆ, ਕਿਸੇ ਆੜ੍ਹਤੀਏ ਦਾ ਟਰੱਕ ਜਾ ਕੇ ਫਸਦਾ ਵਾ, ਤੇ ਉੱਥੇ ਫਿਰ ਸਾਡੇ ਆਗੂ ਤਿਆਰ ਨੇ, ਕੋਈ ਗੱਲ ਨਹੀਂ। ਜੇ ਕੋਈ ਬਾਹਰੋਂ ਝੋਨਾ ਆਉਂਦਾ ਤਦ ਵੀ ਤਿਆਰ ਨੇ, ਨਾ ਬਾਹਰੋਂ ਝੋਨਾ ਅ, ਲੱਗਣ ਦਿਆਂਗੇ ਤੇ ਨਾ ਜਿਹੜੀ ਇੱਥੇ ਖੱਜਲ ਖੁਆਰੀ ਹੋਣ ਦਿਆਂਗੇ ਵੀ ਮਸ਼ੀਨਾਂ ਦਾ ਕੋਈ ਫਰਕ ਰਵੇ। ਇਹਦੇ ਤੇ ਸ਼ੈਲਰ ਮਾਲਕ ਵੀ ਨੋਟ ਕਰ ਲੈਣ।
ਜਿਵੇਂ ਹੁਣ ਇੰਸਪੈਕਟਰ ਸਾਹਿਬ ਨੇ ਕਿਹਾ ਵੀ ਮਸ਼ੀਨ ਦੀ ਤੁਸੀਂ ਗੱਲ ਕੀਤੀ ਵੀ ਮਸ਼ੀਨ ਇੱਕ ਤੇ ਪੰਜ ਦਾ ਫਰਕ ਪਾ ਜਾਂਦੀ ਆ। ਜੇ ਝੋਨਾ ਜ਼ਿਮੀਂਦਾਰ ਦਾ ਮੋਕ ਚ ਸਤਾਰਾਂ ਜਾਂ ਅਠਾਰਾਂ ਆਉਂਦਾ, ਉੱਥੇ ਜੇ ਮਸ਼ੀਨ ਉਹਦੀ ਸਾਢੇ ਅਠਾਰਾਂ ਕਰ ਦਿੰਦੀ ਤੇ ਉਹ ਕਹਿੰਦੇ ਨਹੀਂ ਚੁੱਕਣਾ, ਕੱਟ ਲਾਉਣਾ। ਜਦੋਂ ਉਹਨਾਂ ਦੀ ਮਸ਼ੀਨ ਫੜੀ ਗਈ ਅੱਜ, ਮੰਨ ਲਓ ਆਪਾਂ ਸੈਲਾਂ ਦੀ ਮਸ਼ੀਨ ਫੜ ਲਈ ਆ, ਉਹ ਡੇਢ ਪੁਆਇੰਟ ਵੱਧ ਤੋਲਦੀ ਆ ਜਾਂ ਕਰਦੀ ਆ, ਹੁਣ ਉਹ ਇਹ ਚੀਜ਼ ਤੇ ਆ ਜਾਣਾ ਜੀ, ਇੰਨਾ ਕੁ ਹੋ ਜਾਂਦਾ। ਕਿਸਾਨ ਦਾ ਝੋਨਾ ਚੁੱਕਿਆ ਜਾਂਦਾ, ਅਠਾਰਾਂ ਮੋਕ ਚ ਉੱਨੀ ਵੀ ਹੋ ਜਾਂਦਾ, ਇੰਨਾ ਕੁ ਤੇ ਫਿਰ ਕਿਸਾਨ ਦਾ ਵੀ ਹੋ ਜਾਂਦਾ ਸੇਲਾ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਭਰਾ ਮੰਡੀ ਦੇ ਵਿੱਚ ਜਥੇਬੰਦੀਆਂ ਦੇ ਆਗੂ ਜਿਹੜੇ ਉਹ ਇਕੱਠੇ ਹੋਏ ਆ। ਇੱਥੇ ਸਾਡੇ ਮਾਨਯੋਗ ਇੰਸਪੈਕਟਰ ਗੁਰਪ੍ਰੀਤ ਸਿੰਘ ਜੀ, ਸੁਖਦੀਪ ਜੀ, ਇਹਨਾਂ ਨੂੰ ਵੀ ਨਾਲ ਸ਼ਾਮਲ ਕੀਤਾ। ਤੇ ਆਹ ਥੱਲੇ ਦੋ ਮਸ਼ੀਨਾਂ ਪਈਆਂ ਵਾ। ਆਹ ਜਿਹੜੀ ਮਸ਼ੀਨ ਵਾ, ਇਹ ਸਾਡੀ ਮਾਰਕੀਟ ਕਮੇਟੀ ਦੀ ਆ, ਆਹ ਸੈਲਰ ਦੀ ਮਸ਼ੀਨ ਵਾ। ਅੱਜ ਇਹਨਾਂ ਦੇ ਪੰਜ ਸੱਤ ਸੈਂਪਲ ਅਸੀਂ ਜਿਹੜੇ ਆ ਉਹ ਚੈੱਕ ਕੀਤੇ ਆ ਪੂਰੀ ਮੰਡੀ ਦੇ ਵਿੱਚੋਂ। ਜਿਹੜਾ ਕੱਲ੍ਹ ਮੋਇਸਚਰ ਆਹ ਮਸ਼ੀਨ ਜਾਂ ਸੈਲਰ ਵਾਲੇ ਚੌਵੀ ਦੱਸ ਰਹੇ ਸੀ, ਅੱਜ ਉਹ ਸਤਾਰਾਂ ਸੱਤ ਦੇ ਲਾਗੇ ਬੰਨੇ ਆਇਆ ਵਾ। ਇਹਨਾਂ ਦਾ ਆਪੋ ਵਿੱਚ ਡੇਢ ਦੋ ਪੁਆਇੰਟ ਦਾ ਡਿਫਰੈਂਸ ਹੈ। ਆਹ ਮਸ਼ੀਨ ਜਿਹੜੀ ਹੈ ਵੱਧ ਦੱਸ ਰਹੀ ਹੈ ਸੈਲਰ ਦੀ। ਸਾਡਾ ਇਹ ਆ ਵੀ ਇਹ ਇੱਥੇ ਵੀਡੀਓ ਬਣਾਉਣ ਦਾ ਜਾਂ ਅੱਜ ਵਿਜ਼ਿਟ ਕਰਨ ਦਾ ਮਕਸਦ ਇਹ ਆ ਵੀ ਆਹ ਜਿਹੜੀ ਮਾਰਕੀਟ ਕਮੇਟੀ ਦੀ ਮਸ਼ੀਨ ਵਾ, ਇਹਨੂੰ ਮਤਲਬ ਜਿਹੜਾ ਵਾ ਆਧਾਰ ਮੰਨ ਕੇ ਸੈਲਰ ਮਾਲਕ ਜਿਹੜੇ ਚੁੱਕਣ। ਜਿਹੜੇ ਉਹ ਪਰਖੀ ਵਾਲੇ ਇੱਕ ਧਾਂਕ ਲਵਾ ਲਈ, ਚੈੱਕ ਕਰ ਲਈ, ਦੂਜੀ ਲਵਾ ਲਈ, ਚੈੱਕ ਕਰ ਲਈ, ਇਹ ਠੀਕ ਨਹੀਂ। ਪਰਖੀ ਵਾਲਾ ਜਿਹੜਾ ਸੈਲਰ ਵਾਲਾ ਆਉਣਾ, ਉਹ ਮੰਡੀ ਦੇ ਵਿੱਚ ਆਵੇ, ਮੰਡੀ ਦੇ ਵਿੱਚ ਉਹ ਆੜ੍ਹਤੀਏ ਤੋਂ ਪੂਰੀ ਢੇਰੀ ਦਾ ਪਵਾ ਕਰਵਾ ਕੇ ਆਪਣੀ ਨਿਗਰਾਨੀ ਹੇਠ ਜਿਹੜਾ ਵਾ ਉਹਨੂੰ ਭਰਵਾ ਕੇ ਲੈ ਕੇ ਜਾਵੇ। ਜੇ ਜਾ ਕੇ ਉੱਥੇ ਆੜ੍ਹਤੀਏ ਨੂੰ ਕੋਈ ਵਿਪਤਾ ਪੈਂਦੀ ਆ, ਦਸ ਧਾਂਕਾਂ ਲੈ ਜਾਂਦੀਆਂ ਤੇ ਇੱਕ ਧਾਂਕ ਤੇ ਆਣ ਕੇ ਅੜ ਜਾਂਦੇ ਆ ਵੀ ਇਹਦਾ ਮੋਇਸਚਰ ਜਿਹੜਾ ਇੱਕੀ ਹੋ ਗਿਆ, ਵੱਧ ਗਿਆ ਵਾ, ਇਹ ਤੇ ਹੁਣ ਕੱਟ ਲਵਾ, ਉਹ ਪੂਰੀ ਗੱਡੀ ਨੂੰ ਕੱਟ ਲੱਗਦਾ ਵਾ। ਇਹ ਧੱਕਾ ਹੋ ਰਿਹਾ ਵਾ। ਉਹ ਕੱਟ ਸਾਰਾ ਜਿਹੜਾ ਲੋਡ ਆ ਉਹ ਕਿਸਾਨ ਤੇ ਪੈ ਰਿਹਾ ਵਾ। ਸਾਰਾ ਆੜ੍ਹਤੀਏ ਨੇ ਆਪਦੇ ਕੋਲੋਂ ਨਹੀਂ ਦੇਣਾ, ਨਾ ਇੰਸਪੈਕਟਰ ਨੇ ਆਪਦੇ ਕੋਲੋਂ ਦੇਣਾ ਵਾ। ਕਿਸਾਨ ਜਿਹੜਾ ਵਾ ਉਹ ਇਹਦਾ ਸ਼ਿਕਾਰ ਹੋ ਰਿਹਾ ਵਾ। ਸੋ ਅਸੀਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਜਿੰਨੀ ਹੁਣ ਸਲਾਬ ਆ, ਜਿੰਨੀ ਹੁਣ ਨਮੀ ਆ, ਇਹਦਾ ਮੋਇਸਚਰ ਜਿਹੜਾ ਤੁਸੀਂ ਸਤਾਰਾਂ ਜਾਂ ਮਾਪਦੰਡ ਅਠਾਰਾਂ ਤੈਅ ਕੀਤਾ ਵਾ, ਇਹਨੂੰ ਵਧਾ ਕੇ ਵੀਹ ਇੱਕੀ ਤੇ ਲਿਜਾਇਆ ਜਾਵੇ। ਜਿਹੜੇ ਅ, ਬਾਈ ਝੋਨਾ ਜਾਂ ਚੌਦਾਂ ਝੋਨਾ ਜਿਨ੍ਹਾਂ ਨੂੰ ਹਲਦੀ ਰੋਗ ਲੱਗਾ ਸੀ, ਉਹਨਾਂ ਦਾ ਮੋ- ਦਵਾਣੇ ਦੀ ਕੁਆਲਿਟੀ ਠੀਕ ਆ, ਪਰ ਅ, ਉਹਦਾ ਜਿਹੜਾ ਬਾਹਰੋਂ ਛਿਲਕਾ ਵਾ ਉਹ ਕਾਲਾ ਹੋਇਆ ਵਾ, ਅੰਦਰ ਚੌਲ ਵਧੀਆ ਵਾ।
ਉਹਦੇ ਤੇ ਪੰਜਾਬ ਸਰਕਾਰ ਨੂੰ ਜਲਦੀ ਤੋਂ ਜਲਦੀ ਇਹਤੇ ਕੰਮ ਕਰਨਾ ਚਾਹੀਦਾ ਵਾ। ਕੋਈ ਸਾਨੂੰ ਪਤਾ ਲੱਗਾ ਵੀ ਸ਼ੈਲਰਾਂ ਵਾਲੇ ਬਾਹਰੋਂ ਝੋਨਾ ਮੰਗਾ ਰਹੇ ਆ, ਵੀ ਸ਼ੈਲਰਾਂ ਵਾਲੇ ਜੇ ਬਾਹਰੋਂ ਝੋਨਾ ਮੰਗਾਉਂਦੇ, ਸਾਨੂੰ ਸੈਲਰਾਂ ਦੇ ਵਿੱਚ ਪਤਾ ਲੱਗ ਗਿਆ, ਉਹਦੇ ਤੇ ਵੀ ਘੇਰਾ ਕਰਾਈ ਹੋਊਗੀ ਤੇ ਜ਼ਿੰਮੇਵਾਰੀ ਫਿਰ ਸੈਲਰ ਮਾਲਕ ਦੀ ਹੋਊਗੀ। ਜਿਹੜਾ ਲੋਕਲ ਝੋਨਾ ਵਾ, ਜਿਨ੍ਹਾਂ ਦੇ ਸਿਰ ਦੇ ਵਿੱਚ ਸੈਲਰਾਂ ਦੀ ਸੁਆਹ ਤੇ ਫੱਕ ਪੈ ਰਹੀ ਆ ਜਦੋਂ ਚੌਲ ਕੱਢਦੇ ਆ, ਉਹ ਜਿਹੜੇ ਲੋਕ ਚੱਲ ਰਹੇ ਆ ਉਹਨਾਂ ਦਾ ਪਹਿਲ ਦੇ ਆਧਾਰ ਤੇ ਚੁੱਕਣਾ ਚਾਹੀਦਾ ਵਾ। ਇਹਦੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਮਾਝਾ ਮਾਲਵਾ ਤਿੰਨਾਂ ਖੇਤਰਾਂ ਦੇ ਵਿੱਚ ਮੰਡੀਆਂ ਦੇ ਵਿੱਚ ਵਿਜ਼ਿਟ ਕਰਕੇ ਜਿੱਥੇ ਕਿਤੇ ਕਿਸਾਨੀ ਨਾਲ ਧੱਕਾ ਹੁੰਦਾ ਵਾ, ਉਹ ਧੱਕੇ ਦੇ ਬਰਖਲਾਫ ਡਟਾਂਗੇ, ਨਾ ਕਿਸਾਨ ਨਾਲ ਧੱਕਾ ਹੋਣ ਦਿਆਂਗੇ। ਤੇ ਜੇ ਕਿਤੇ ਆੜ੍ਹਤੀਆ ਕਿਸਾਨ ਦੇ ਨਾਲ ਖਲੋਂਦਾ ਵਾ, ਉਹਦੇ ਨਾਲ ਧੱਕਾ ਹੁੰਦਾ ਵਾ, ਉਹਦੇ ਤੇ ਵੀ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਨਾਲ ਖੜਨਗੀਆਂ। ਸੋ ਆਓ ਪੰਜਾਬ ਦੇ ਝੋਨੇ ਦਾ ਦਾਣਾ ਦਾਣਾ ਵਿਕਾਉਣ ਵਾਸਤੇ ਇੱਕ ਹੋਈਏ। ਸਦਮਾ ਸਿਧਾਂਤ ਤਹਿਤ ਸਾਡੀਆਂ ਜਿਹੜੀਆਂ ਵਾ ਫਸਲਾਂ ਵਾ ਉਹਨਾਂ ਨੂੰ ਰੋਲ ਕੇ ਜਿਹੜੀਆਂ ਡਬਲਯੂ ਟੀ ਓ ਦੀਆਂ ਨੀਤੀਆਂ ਲਾਗੂ ਕਰਨੀਆਂ ਵਾ, ਸਰਕਾਰਾਂ ਉਧਰ ਨੂੰ ਤੁਰੀਆਂ ਜਾ ਰਹੀਆਂ ਵਾ। ਭਗਵੰਤ ਮਾਨ ਜੀ, ਮੋਦੀ ਜੀ ਇਹ ਗੱਲ ਨੂੰ ਸਮਝਣ ਵੀ ਜੇ ਲੋਕਾਂ ਨੇ ਆਪਣਾ ਸੰਦ ਸੰਧੇੜਿਆ ਵੇਚ ਕੇ ਇਹ ਫਸਲ ਤੋਂ ਕਿਨਾਰਾ ਕਰ ਲਿਆ ਤੇ ਦੇਸ਼ ਫਿਰ ਭੁੱਖਮਰੀ ਦਾ ਸ਼ਿਕਾਰ ਹੋਊ। ਹੁਣ ਤਾਂ ਅੰਨ ਦੇ ਭੰਡਾਰੇ ਨਾ ਭਰਤੇ, ਪਰ ਆਉਣ ਵਾਲਾ ਸਮਾਂ ਜਿਹੜਾ ਉਹ ਮੁਸ਼ਕਲਾਂ ਪੈਦਾ ਕਰੂਗਾ। ਸੋ ਇਹਦੇ ਤੇ ਪੰਜਾਬ ਦੀ, ਦੇਸ਼ ਦੀ ਜਿਹੜੀ ਪੈਂਹਠ ਪਰਸੈਂਟ ਕਿਸਾਨੀ ਨਿਰਭਰ ਵਾ, ਜਿਹਦੇ ਸਿਰ ਤੇ ਆਰਥਿਕਤਾ ਚੱਲਦੀ ਆ, ਇਹਨਾਂ ਨੂੰ ਅਣਗੌਲਿਆ ਨਾ ਕੀਤਾ ਜਾਵੇ। ਆਉਣ ਵਾਲੇ ਦਿਨਾਂ ਦੇ ਵਿੱਚ ਮੰਡੀਆਂ ਦੀ ਜਿਹੜੀ ਲ- ਹੁੰਦੀ ਲੁੱਟ ਖਸੁੱਟ ਆ, ਇਹਨੂੰ ਹਰ ਹਾਲ ਦੇ ਵਿੱਚ ਰੋਕਿਆ ਜਾਵੇਗਾ।
ਪ੍ਰਧਾਨ ਜੀ, ਸੋਸ਼ਲ ਮੀਡੀਆ ਤੇ ਕੁਝ ਪੋਸਟਾਂ ਵਾਇਰਲ ਹੋ ਰਹੀਆਂ ਵਾ ਕਿ ਆੜ੍ਹਤੀਆਂ ਪਾਸੋਂ ਅਹ, ਕੁਝ ਇੰਸਪੈਕਟਰਾਂ ਵੱਲੋਂ ਦੋ ਰੁਪਏ ਦਾ ਜਿਹੜਾ ਵਾ ਪ੍ਰਤੀ ਤੋੜਾ ਲਗਾਇਆ ਜਾ ਰਿਹਾ ਕੱਟ।
ਜੇ ਕੋਈ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਆ ਤੇ ਉਹ ਆੜ੍ਹਤੀਆ ਦੱਸੇ ਵੀ ਇੰਸਪੈਕਟਰ ਜੇ ਕਹਿ ਰਿਹਾ ਵਾ ਵੀ ਭਾਈ ਦੋ ਰੁਪਈਏ ਦੇਵੇਂਗਾ ਤੇ ਫੇਰ ਇਹ ਝੋਨਾ ਸੈਲਰ 'ਚ ਲਵਾਉਂਗਾ, ਤੇ ਉਹ ਸਾਡੇ ਸਾਹਮਣੇ ਕੋਈ ਗੱਲ ਆਵੇ, ਕੋਈ ਮਤਲਬ ਸਬੂਤ ਪ੍ਰੂਫ ਹੋਣਗੇ ਤੇ ਫਿਰ ਗੱਲ ਕਰਾਂਗੇ। ਬਗੈਰ ਪ੍ਰੂਫਾਂ ਤੋਂ ਐਵੇਂ ਹਵਾ ਦੇ ਵਿੱਚ ਜਿਹੜੀਆਂ ਪੋਸਟਾਂ ਵਾ ਉਹਨਾਂ ਨੂੰ ਅਸੀਂ ਮਾਨਤਾ ਨਹੀਂ ਦਿੰਦੇ।
ਮੋਇਸਚਰ ਚੈੱਕ ਤੁਹਾਡੇ ਸਾਰਿਆਂ ਦੇ ਸਾਹਮਣੇ ਕੀਤਾ ਗਿਆ ਹੈ। ਜਿਹੜੀ ਮਾਰਕੀਟ ਕਮੇਟੀ ਵਾਲੀ ਮਸ਼ੀਨ ਆ ਉਹਦਾ ਤੇ ਸ਼ੈਲਰ ਵਾਲੀ ਮਸ਼ੀਨ ਜਿਹੜੀ ਆ ਉਹਦਾ ਇੱਕ ਤੋਂ ਲੈ ਕੇ ਤੇ ਡੇਢ ਪਰਸੈਂਟ ਤੱਕ ਦਾ ਫਰਕ ਆਇਆ ਵਾ। ਤੇ ਜਿਹਦਾ ਚਲੋ ਮਤਲਬ ਕਿ ਆਪਣਾ ਇਹ ਜਿਹੜੀ ਗੱਲ ਦਾ ਇਤਲਾਹ ਆਪਾਂ ਸ਼ੈਲਰ ਵਾਲਿਆਂ ਨੂੰ ਦੇ ਦਿੰਦੇ ਆ ਕਿ ਜਿਹੜਾ ਫਰਕ ਹੈਗਾ ਵਾ ਉਹਨੂੰ ਉਹ ਮਤਲਬ ਕਿ ਨੈਗੋਸ਼ੀਏਟ ਕਰਕੇ ਤੇ ਉਹਦੇ ਹਿਸਾਬ ਨਾਲ ਮਾਲ ਲਊਗਾ ਜੀ।
ਇਹ ਮਹਿਕਮੇ ਵੱਲੋਂ ਕੋਈ ਵਿਭਾਗੀ ਕਾਰਵਾਈ ਵੀ ਕੀਤੀ ਜਾਊ ਕੋਈ ਸ਼ੈਲਰ ਮਾਲਕਾਂ ਦੇ?
ਵੇਖੋ ਜੀ, ਜਿਹੜੇ ਮੋਇਸਚਰ ਮੀਟਰ ਹੁੰਦੇ ਆ ਨਾ, ਇਹ ਆ ਕੰਪਨੀਆਂ ਦੇ ਹੁੰਦੇ ਆ, ਕੰਪਨੀਆਂ ਕੈਲੀਬ੍ਰੇਟ ਕਰਕੇ ਆਉਂਦੀਆਂ। ਤੇ ਬਾਕੀ ਮਤਲਬ ਕਿ ਤੁਸੀਂ ਆਪ ਬੜੇ ਸੂਝਵਾਨ ਜੇ ਕਿ ਮੋਇਸਚਰ ਦਾ ਫਰਕ ਜਿਹੜਾ ਨਾ ਉਹ ਮਤਲਬ ਕਿ ਉੱਨੀ ਇੱਕੀ ਦਾ ਫਰਕ ਤੇ ਆ ਸਕਦਾ ਵਾ ਕਿ ਡਿਜੀਟਲ ਇਲੈਕਟ੍ਰੋਨਿਕਸ ਆ, ਇਹਦੇ ਚ ਮਤਲਬ ਕਿ ਐਡਾ ਫੁੱਲ ਪ੍ਰੂਫ ਨਹੀਂ ਆਪਾਂ ਹੋ ਸਕਦੇ ਕਿ ਬਿਲਕੁਲ ਐਕੂਰੇਟ ਹੀ ਦੱਸੇ। ਤੇ ਜਿਹੜਾ ਮਤਲਬ ਕਿ ਇੱਕ ਡੇਢ ਪੁਆਇੰਟ ਦਾ ਫਰਕ ਇੱਕ ਤੋਂ ਲੈ ਕੇ ਡੇਢ ਤੱਕ ਦਾ ਆਇਆ ਵਾ, ਉਹਨੂੰ ਆਪਾਂ ਕੰਪਨਸੇਟ ਕਰਾਉਂਦੇ ਕੋਈ ਗੱਲ।
ਜਿਹੜੀ ਕੱਟ ਦੀ ਗੱਲ।
ਤੇ ਜਿਹੜਾ ਕੱਟ ਤੇ ਵੀ ਪੋਸਟਾਂ ਪੈ ਰਹੀਆਂ ਵਾ ਕਿ ਕੁਝ ਇੰਸਪੈਕਟਰਾਂ ਵੱਲੋਂ ਜੋ ਅਹ, ਪ੍ਰਤੀ ਤੋੜੇ ਤੇ ਜਿਹੜਾ ਵਾ ਦੋ ਰੁਪਏ ਪ੍ਰਤੀ ਲਿਆ ਜਾ ਰਿਹਾ।
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਐਵੇਂ ਪੋਸਟ ਪਾਉਣ ਦਾ ਅਧਿਕਾਰ ਹੈ ਆਪਣਾ ਸਾਰਿਆਂ ਦਾ, ਕਿ ਉਹ ਕੋਈ ਵੀ ਬੰਦਾ ਆਪਣੇ ਸੋਸ਼ਲ ਮੀਡੀਆ ਤੇ ਕੁਝ ਵੀ ਪੋਸਟ ਕਰ ਸਕਦਾ ਆ। ਤੇ ਉਦੋਂ ਤੁਹਾਡੇ ਨਾਲ ਮੇਰੀ ਫੋਨ ਤੇ ਵੀ ਗੱਲ ਹੋਈ ਆ ਕਿ ਜੇ ਕੋਈ ਬੰਦਾ ਇਦਾਂ ਕਹਿੰਦਾ ਵਾ ਤੇ ਆਪਾਂ ਉਹਨੂੰ ਸਾਬਤ ਕਰ ਦਈਏ ਨਾ।
ਸਰ, ਢਾਈ ਕਿਲੋ ਲੈ ਕੇ ਤੇ ਫਿਰ ਸਹੀ ਹੁੰਦਾ ਵਾ, ਫਿਰ ਕਿਸ ਤਰ੍ਹਾਂ ਉਹਦੇ ਤੇ ਕੀ ਵਿਚਾਰ?
ਤੇ
ਜੀ ਸਤਾਰਾਂ ਤੱਕ ਮੋਇਸਚਰ ਜਿਹੜਾ ਨਾ ਜੀ।
ਢਾਈ ਢਾਈ ਕਿਲੋ ਕੁਆਂਟਲ ਦਾ ਜਿਹੜਾ ਮੰਗਦੇ ਆ ਘਰ।
ਤਰ੍ਹਾਂ ਸਰ ਕੱਲ ਇਸ ਤਰ੍ਹਾਂ ਚੌਵੀ ਆਉਣ ਡਿਆ ਵਾ, ਚੌਵੀ ਹੁੰਦਾ, ਇਹਦੇ ਲਈ ਸਾਢੇ ਸੋਲਾਂ ਆਇਆ ਹੁਣ, ਉਹ ਪਾਸ ਹੈ ਗਲਤ ਆ?
ਹੂੰ ਹੂੰ ਨਹੀਂ, ਚੌਵੀ ਕਿੱਥੇ ਹੋਇਆ ਸੀਗਾ?
ਕੱਲ ਆਪਾਂ ਜੀ ਇਹੀ ਜਿਹੜਾ ਹੁਣ ਆਪਾਂ ਸਾਢੇ ਸੋਲਾਂ ਕੀਤਾ ਨਾ ਅੱਜ, ਮੇਰੇ ਮੇਰਾ ਹੀ ਉਹ ਝੋਨਾ, ਇਹਦੇ ਵਿੱਚ ਸਾਢੇ ਸੋਲਾਂ ਤੇ ਜਿਹੜਾ ਉੱਥੇ ਤੋਂ ਕਰਦੇ ਵਾਊਚਰ ਉੱਥੇ ਚੌਵੀ ਆਇਆ ਵਾ, ਇਹ 'ਚ ਸਾਢੇ ਸੋਲਾਂ ਆਇਆ ਵਾ।
ਹੂੰ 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 ਨਹੀਂ, ਜਾਂ ਆਪਾਂ ਉੱਥੇ ਜਾ ਕੇ ਦੁਬਾਰਾ ਕੱਢ ਲੈਂਦੇ ਨਾ, ਸੋਚਾ ਚੌਵੀ ਕਿਹੜਾ ਆਉਂਦਿਆ।
ਹਾਂਜੀ ਕੱਢੋ। ਹਾਂਜੀ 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 ਹੁਣ ਵੇਖੋ ਤੁਹਾਡੇ ਸਾਹਮਣੇ ਸਾਢੇ ਸੋਲਾਂ ਆਇਆ ਆਪਣਾ।
ਹਾਂ, ਆਪਾਂ ਉੱਥੇ ਕੱਢ ਲੈਂਦੇ ਜਾ ਕੇ, ਕੋਈ ਗੱਲ ਉਹ ਆਪਾਂ ਉੱਥੇ ਜਾ ਕੇ ਕੱਢ ਲੈਂਦੇ, ਕੋਈ ਗੱਲ ਨਹੀਂ, ਢੇਰੀ ਤੇ ਜਾ ਕੇ ਆਪਾਂ ਉਹਨੂੰ ਕਰ ਲੈਂਦੇ, ਕੀ ਹੁੰਦਾ।
ਹਾਂਜੀ ਹਾਂਜੀ ਚੌਵੀ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਇਕੱਤਰ ਹੋਏ ਇੱਥੇ?
ਦੇਖੋ ਜੀ, ਕਿਸਾਨ ਜਥੇਬੰਦੀਆਂ, ਕਿਸਾਨ ਵੀ ਸਾਰੇ ਇੱਥੇ ਇਕੱਤਰ ਹੋਏ ਆ ਝੋਨੇ ਦੇ ਮੁੱਦੇ ਤੇ। ਝੋਨਾ ਜਿਹੜਾ ਮੰਡੀਆਂ ਰੋਲਿਆ ਚ ਕੋਈ ਦੋ ਰਾਏ ਨਹੀਂ, ਸਾਰਿਆਂ ਨੂੰ ਪਤਾ। ਇਹ ਇਸ ਵਾਰੀ ਨਹੀਂ ਆ, ਪਰ ਵੀ ਹੋਇਆ, ਭਰਾਰ ਵੀ ਹੋਇਆ। ਜਦੋਂ ਦੇ ਸਾਡੇ ਸੈੱਲ ਲੱਗੇ ਆ ਨਾ, ਅਸੀਂ ਖੁਸ਼ੀ ਮਨਾਈ ਵੀ ਸਾਡੇ ਸੈੱਲ ਲੱਗ ਰਹੇ ਆ ਤੇ ਸਾਡਾ ਝੋਨਾ ਛੇਤੀ ਚੁੱਕਿਆ ਜਾਊ, ਪਰ ਸਾਡਾ ਹੀ ਇਹ ਮੁਸੀਬਤ ਸਾਡੇ ਹੱਥ ਤੇ ਬਣ ਗਏ। ਪਹਿਲਾਂ ਆਰਓ ਕੱਟੇ ਜਾਂਦੇ ਸੀ ਤੇ ਝੋਨਾ ਮਾੜਾ ਮਾੜਾ ਚੁੱਕਿਆ ਜਾਂਦਾ, ਖਮਾਣੋ ਵਾਲੇ ਵੱਡੇ ਸੈੱਲ ਝੋਨਾ ਖੜਦੇ। ਇਹਨਾਂ ਸੈੱਲਾਂ ਨੇ ਐਡਾ ਲੋਕਾਂ ਨੂੰ ਪਰੇਸ਼ਾਨ ਕੀਤਾ ਵੀ ਜਿਵੇਂ ਹੁਣ ਇੰਸਪੈਕਟਰ ਸਾਹਿਬ ਨੇ ਕਿਹਾ ਵੀ ਮਸ਼ੀਨ ਦੀ ਤੁਸੀਂ ਗੱਲ ਕੀਤੀ ਵੀ ਮਸ਼ੀਨ ਇੱਕ ਤੇ ਪੰਜ ਦਾ ਫਰਕ ਪਾ ਜਾਂਦੀ ਆ। ਜੇ ਝੋਨਾ ਜ਼ਿਮੀਦਾਰ ਦਾ ਮੋਕ ਚ ਸਤਾਰਾਂ ਜਾਂ ਅਠਾਰਾਂ ਆਉਂਦਾ, ਉੱਥੇ ਜੇ ਮਸ਼ੀਨ ਉਹਦੀ ਸਾਢੇ ਅਠਾਰਾਂ ਕਰ ਦਿੰਦੀ ਤੇ ਉਹ ਕਹਿੰਦੇ ਨਹੀਂ ਚੁੱਕਣਾ, ਕੱਟ ਲਾਉਣਾ। ਜਦੋਂ ਉਹਨਾਂ ਦੀ ਮਸ਼ੀਨ ਫੜੀ ਗਈ ਅੱਜ, ਮੰਨ ਲਓ ਆਪਾਂ ਸੈੱਲਾਂ ਦੀ ਮਸ਼ੀਨ ਫੜ ਲਈ ਆ, ਉਹ ਡੇਢ ਪੁਆਇੰਟ ਵੱਧ ਤੋਲਦੀ ਆ ਜਾਂ ਕਰਦੀ ਆ, ਹੁਣ ਉਹ ਇਹ ਚੀਜ਼ ਤੇ ਆ ਜਾਣਾ ਜੀ ਇੰਨਾ ਕੁ ਹੋ ਜਾਂਦਾ। ਤੇ ਜਦੋਂ ਕਿਸਾਨ ਦਾ ਝੋਨਾ ਚੁੱਕਿਆ ਜਾਂਦਾ, ਅਠਾਰਾਂ ਮੋਕ ਚ ਉੱਨੀ ਵੀ ਹੋ ਜਾਂਦਾ, ਇੰਨਾ ਕੁ ਤੇ ਫਿਰ ਕਿਸਾਨ ਦਾ ਵੀ ਹੋ ਜਾਂਦਾ ਸੇਲਾ। ਇਹ ਆ ਵੀ ਇਹਨੂੰ ਦੋ ਪਾਸੇ ਆਪਾਂ ਨਾ ਕਰੀਏ ਵੀ ਜਦੋਂ ਉਹਦੀ ਮਸ਼ੀਨ ਫੜੀ ਗਈ ਸੈੱਲ ਦੀ ਉਦੋਂ ਹੋ ਜਾਂਦਾ, ਜਦੋਂ ਆਪਾਂ ਝੋਨਾ ਵੇਚਣਾ ਜੀ ਉਦੋਂ ਅਸੀਂ ਆਂਦੇ ਵੀ ਇੱਕ ਬੜੇ ਉੱਤੇ ਕਹਿੰਦੇ ਕੱਟ ਲਾਉਣਾ। ਇਹ ਵੀ ਬੇਨਤੀ ਸੈੱਲਾਂ ਨੂੰ ਕਰਦੇ ਆ, ਮਸ਼ੀਨ ਆਈ ਫੜੀ ਗਈ ਆਪਣੇ ਸਾਹਮਣੇ ਆ। ਬਾਕੀ ਜਿਹੜਾ ਬਾਹਰੋਂ ਝੋਨਾ ਆਉਂਦਾ ਜਾਂ ਸੈਲਰ ਇਹ ਕੰਮ ਕਰਦੇ ਤਾਂ ਸੈਲਰ ਘੇਰਿਆ ਜਾਊਗਾ, ਕਿਸਾਨ ਵੀਰ ਆ, ਮੁੜ ਕੇ ਉਹਦਾ ਸੈਲਰ ਜ਼ਿੰਮੇਵਾਰ ਹੋਊਗਾ। ਪ੍ਰਧਾਨ ਜੀ ਨੇ ਦੱਸਤਾ, ਇਹ ਨਾ ਵੀ ਆ ਕੇ ਸਾਨੂੰ ਪਰੇਸ਼ਾਨ ਕਰਦਾ ਵਾ ਕੋਈ ਉਹ ਵਾ। ਵੇਖੋ ਜੀ, ਕਿਸਾਨ ਦਾ ਝੋਨਾ ਵਾ, ਚਾਰ ਮਹੀਨੇ ਪੰਜ ਮਹੀਨੇ ਤਹੀਂ ਕੁੜੀ ਆ ਉੱਥੇ ਗਰਮੀਆਂ 'ਚ ਮੌਸਮ ਖਰਾਬ ਰਿਹਾ, ਅੱਧੀ ਸਾਡੀ ਖੇਤੀ ਜਾਂਦੀ ਹੈ ਜਿਹੜੀ ਹੜ੍ਹਾਂ ਨੇ ਖਰਾਬ ਕਰਤੀ, ਝੋਨੇ ਦੇ ਝਾੜ ਕੱਟ ਗਏ। ਜਿਹੜਾ ਝੋਨਾ ਮੰਡੀਆਂ 'ਚ ਪਿਆ ਚੌਵੀ ਪੱਚੀ ਕੁਇੰਟਲ ਨਿਕਲਿਆ, ਉਹ ਵੀ ਸਾਡਾ ਰੋਲ ਰਿਹਾ ਤਾਂ ਕਿਸਾਨ ਕਿੱਧਰ ਜਾਊਗਾ? ਬੇਨਤੀ ਹੈ ਵੀ ਸਰਕਾਰ ਦੇ ਵੱਲ ਧਿਆਨ ਦੇਵੇ। ਇੰਸਪੈਕਟਰ ਸਾਹਿਬ ਨਾਲ ਸਾਡੀ ਗੱਲ ਹੋਈ ਆ ਵੀ ਇਹ ਤੇ ਪੂਰਾ ਧਿਆਨ ਦਿਓ, ਅਲਾਊਡ ਆ ਜੋ ਜੋ ਖੇਤੀਬਾੜੀ ਦੀ ਮਸ਼ੀਨ ਅਲਾਊਡ ਆ ਇਹਦੀ ਆਪਣੀ ਮਾਰਕੀਟ ਕਮੇਟੀ ਤੇ, ਉਸ ਹਿਸਾਬ ਨਾਲ ਚੈੱਕ ਕਰਕੇ ਝੋਨਾ ਚੁੱਕਿਆ ਜਾਵੇ। ਜਿਹੜਾ ਮਸ਼ੀਨ ਆ ਸੈਲਰ ਦੀ ਉਹ ਨਹੀਂ ਅਲਾਊਡ।
ਮੈਂ ਜੀ ਸੋਹਣ ਸਿੰਘ ਸਭਰਾ। ਮੇਰੇ ਤੋਂ ਪਹਿਲਾਂ ਦੋ ਕਿਸਾਨਾਂ ਨੇ, ਤਿੰਨਾਂ ਨੇ ਦੱਸ ਦਿੱਤਾ, ਇੰਸਪੈਕਟਰ ਸਾਹਿਬ ਨੇ ਦੱਸ ਦਿੱਤਾ ਜੋ ਵਿੱਚ ਫਰਕ ਆ ਰਿਹਾ ਮਸ਼ੀਨਾਂ ਦੇ, ਇਹਦੇ ਬਾਰੇ ਬੜਾ ਕਲੀਅਰ ਕਰ ਦਿੱਤਾ। ਮੈਂ ਇਹਦੇ ਬੇਨਤੀ ਕਰੂੰਗਾ ਇੰਸਪੈਕਟਰ ਸਾਹਿਬ ਵੀ ਸਾਡੇ ਆਪਦੇ ਬੱਚੇ ਆ, ਬਗਾਨੇ ਨਹੀਂ ਗੇ, ਤੇ ਸੈਲਰਾਂ ਵਾਲੇ ਵੀ ਸਾਡੇ ਵਿੱਚੋਂ ਹੀ ਗਏ ਆ। ਜਿੱਦਣ ਤੇ ਇਹਨਾਂ ਦੀ ਆੜ੍ਹਤ ਸੀ ਉਦੋਂ ਤੇ ਸਾਡੇ ਵਾਲਾ ਕਾਨੂੰਨ ਹੀ ਇਹ ਵਰਤਦੇ, ਤੇ ਅੱਜ ਇਹਨਾਂ ਦਾ ਥੋੜ੍ਹਾ ਜਿਹਾ ਕਾਨੂੰਨ ਬਦਲ ਗਿਆ ਵਾ। ਇਹਨਾਂ ਨੂੰ ਸਾਡੇ ਨਾਲ ਰਲ ਮਿਲ ਕੇ ਚੱਲਣਾ ਚਾਹੀਦਾ। ਜਿਸ ਤਰ੍ਹਾਂ ਪਹਿਲਾਂ ਸੈਲਰਾਂ ਨਾ ਲੱਗਣ ਤੋਂ ਬਗੈਰ ਇੱਥੇ ਝੋਨਾ ਚੁੱਕ ਜਾਂਦਾ ਸੀ, ਥੋੜ੍ਹਾ ਜਿਹਾ ਕਿਸੇ ਦਾ ਉੱਨੀ ਇੱਕੀ ਹੋ ਜਾਂਦਾ ਸੀ, ਚੱਲਦਾ ਜਾਂਦਾ ਸੀ ਕੰਮ, ਉਦੋਂ ਸਾਰੇ ਕੰਮ ਸਹੀ ਚੱਲਦੇ ਸੀ। ਪਰ ਆਹ ਜਿਹੜਾ ਹੁਣ ਜਿਸ ਤਰ੍ਹਾਂ ਪੈਣ ਡਿਆ ਵਾ ਰੋਲ ਘਚੋਲਾ, ਇਸ ਤਰ੍ਹਾਂ ਦੇ ਗੱਲ ਮਾੜੀ। ਅਸੀਂ ਕੱਲ੍ਹ ਵੀ ਵੇਖ ਕੇ ਆਏ ਇੱਧਰ ਮੁੰਡੇ ਪਿੰਡ ਵਾਲੇ, ਮੇਰਾ ਖਿਆਲ ਆ ਵੀ ਲੱਖਾਂ ਹੀ ਕਰੋੜਾਂ ਹੀ ਏਕੜ ਜਿਹੜੀ ਆ ਫਸਲ ਬਰਬਾਦ ਹੋ ਗਈ ਆ, ਜ਼ਮੀਨਾਂ ਦੇ ਵਿੱਚ ਰੇਤ ਚੜ੍ਹ ਗਈ ਆ। ਆਪਣਾ ਬੰਨ੍ਹ ਵੀ ਤੁਹਾਂ ਇੱਥੇ ਵੇਖਿਆ ਵਾ, ਇੱਧਰ ਵੇਖਿਆ ਤੁਹਾਂ ਜਿਹੜਾ ajnala ਵਾਲੇ ਕੀ ਬਣ ਗਿਆ।
ਝੋਨਾ ਤੇ ਰਹਿ ਪੰਜਵਾਂ ਸੱਤਵਾਂ ਹਿੱਸਾ ਗਿਆ। ਮੈਨੂੰ ਨਹੀਂ ਪਤਾ ਕਿੱਥੇ ਸਰਕਾਰ ਸੁੱਤੀ ਆ, ਕਿਹੋ ਜਿਹੇ ਵਾਅਦੇ ਕਰਦੀ ਆ। ਥੋੜਾ ਬਹੁਤਾ ਇਹਨੂੰ ਤਾਂਹ ਠਾਂ ਕਰਕੇ ਤੇ ਕਿਸਾਨਾਂ ਨੂੰ ਖਰਾਬ ਨਹੀਂ ਕਰਨਾ ਚਾਹੀਦਾ। ਕਿਸਾਨ ਅੱਗੇ ਬੜੇ ਰੋਲੇ ਆ, ਬੁਰਾ ਹਾਲ ਆ। ਹੁਣ ਗਾੜ ਦੇ ਪਾਸੇ ਠੰਡ ਤੁਰੀ ਆਉਂਦੀ, ਇਹਦਾ ਤੇ ਮੋਚਰ ਵਧਣਾ ਵਾ। ਪਰਾਲੀਆਂ ਸਾਨੂੰ ਸਾੜ ਨਹੀਂ ਦੇਣੀਆਂ, ਇਹਨਾਂ ਦੇ ਪਰਚੇ ਕਰਨੇ ਆ। ਤੇ ਸਾਨੂੰ ਤੇ ਆਏ ਦਿਨ ਦੀ ਮੁਸੀਬਤ ਆ ਜਿਹੜੀ, ਸਾਨੂੰ ਤਾਂ ਸਮਝ ਨਹੀਂ ਆਉਂਦਾ ਵੀ ਇਹਨਾਂ ਦੇ ਗਲ ਲਾ ਕੇ ਮਰਨਾ ਪਊ ਫਿਰ ਸਾਨੂੰ। ਅਸਲੋਂ ਜ਼ਿਆਦਾ ਜਿਹੜਾ ਵਾ, ਅਸੀਂ ਨਹੀਂ ਚਾਹੁੰਦੇ ਇਹਨਾਂ ਦੇ ਨਾਲ ਕੋਈ ਇੰਸਪੈਕਟਰਾਂ ਦੇ ਨਾਲ ਸਾਡਾ ਕੋਈ ਫਿੱਕ ਪਵੇ। ਸਾਡੇ ਯਾਰ ਧੀਆਂ ਪੁੱਤਾਂ ਕਿਉਂ ਹੀ ਅਸੀਂ ਇਹਨਾਂ ਨਾਲ ਪਾਵਾਂਗੇ? ਸਾਡੀ ਉਨੀ ਕੀ ਮੰਨਦੇ ਵੀ ਆ, ਪਰ ਜੇ ਪਿੱਛੋਂ ਮਾੜਾ ਮੋਟਾ ਸਰਕਾਰ ਕੋਈ ਇਹਨਾਂ ਨੂੰ ਕੋਈ ਜਿਹੜਾ ਛੋੜ ਦੇਵੇ ਜਾਂ ਸੈਲਰਾਂ ਛੋੜ ਦੇਣ, ਫੇਰ ਤਾਂ ਗੱਲ ਬਣੂਗੀ। ਤੇ ਨਾ ਇਹਨਾਂ ਸਾਨੂੰ ਲੜਾਇਆ ਜਾ ਰਿਹਾ ਵਾ, ਇਹਨਾਂ ਲਈ ਕਾਨੂੰਨ ਹੋਰ ਕੱਢ ਰਹੇ ਆ, ਸਾਡੇ ਲਈ ਹੋਰ ਕੱਢ ਦਿੰਦੇ ਆ। ਸਾਡੇ ਕੋਲ ਹੋਰ ਉੱਥੇ ਕੁਝ ਹੋਰ, ਜਦੋਂ ਵੋਟਾਂ ਲੈਣ ਆਉਂਦੇ ਉਦੋਂ ਸਾਨੂੰ ਲੱਕੜ ਦੇ ਮੁੰਡੇ ਦਿੱਤੀ ਜਾਂਦੇ ਆ। ਇਹ ਕੰਮ ਠੀਕ ਨਹੀਂਗਾ, ਮੈਂ ਇਹਦੀ ਨਿਖੇਧੀ ਕਰਦਾ ਵਾਂ। ਜੇ ਦੋ ਦੋ ਪੈਂਹਠ ਦਾ ਜਾਂ ਡੇਢ ਡੇਢ ਪੈਂਹਠ ਦਾ ਫਰਕ ਆ, ਕਿਉਂ ਕਿਸਾਨਾਂ ਨੂੰ ਖਰਾਬ ਕਰਦੇ ਆ? ਜੇ ਮੀਂਹ ਪੈ ਗਿਆ ਤੇ ਕਿਸਾਨ ਨੇ ਥੋੜਾ ਕਿਤੇ ਪਵਾ ਦਿੱਤਾ ਆਪ ਵੀ ਉਹਦਾ ਦਾਣਾ ਜੇ ਕਾਲਾ ਹੋ ਗਿਆ ਤੇ ਤੇ ਇਹਦੇ ਤੋਂ ਬਗੈਰ ਗੁਜ਼ਾਰਾ ਵੀ ਨਹੀਂ ਹੋਣਾ, ਢਿੱਡ ਨਹੀਂਗੇ ਭਰਨੇ। ਤੇ ਕਿਸਾਨ ਨੂੰ ਇਹਨਾਂ ਨੂੰ ਸਰਕਾਰਾਂ ਨੂੰ ਥੋੜਾ ਬਹੁਤਾ ਸੋਚਣਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਸਪੈਕਟਰ ਸਾਹਿਬ ਨਾਲ ਖੜੋਤੇ ਆ, ਨਾਲ ਸਾਡੇ ਪੂਰੀ ਟੀਮ ਕਿਸਾਨ ਜਿਹੜੇ ਆ ਝੋਨਾ ਲੈ ਕੇ ਆਏ ਉਹ ਖੜੋਤੇ ਆ। ਅਸੀਂ ਸਿਰਫ ਤੇ ਸਿਰਫ ਮਾ ਜਿਹੜੀ ਮਾਰਕੀਟ ਕਮੇਟੀ ਦੀ ਮਸ਼ੀਨ ਵਾ ਉਹਨੂੰ ਮਾਨਤਾ ਦਿੰਦੇ ਆ। ਜੇ ਕੋਈ ਆੜ੍ਹਤੀਆ ਵੀਰ ਗੁੰਮਰਾਹ ਕਰਕੇ ਦਬਾਅ ਪਾ ਕੇ ਮਤਲਬ ਕੱਟ ਲਵਾਉਣਾ ਚਾਹੁੰਦਾ ਵਾ ਆਪਦੀ ਮਸ਼ੀਨ ਦੇ ਨਾਲ ਉਹ ਚੈੱਕ ਕਰਵਾ ਕੇ, ਉਹਨੂੰ ਮਾਨਤਾ ਨਹੀਂ ਦੇਣਗੀਆਂ ਜਥੇਬੰਦੀਆਂ। ਜਿਹੜੀ ਸੈਲਰ ਦੀ ਮਸ਼ੀਨ ਮਸ਼ੀਨ ਵਾ ਉਹਨੂੰ ਵੀ ਮਾਨਤਾ ਨਹੀਂ ਦੇਣਗੇ, ਕਿਉਂਕਿ ਜਿਹੜੀ ਮਾਰਕੀਟ ਕਮੇਟੀ ਦੀ ਮਸ਼ੀਨ ਵਾ ਇਹਦੇ ਤੇ ਸਾਨੂੰ ਥੋੜਾ ਬਹੁਤ ਇਤਬਾਰ ਯਕੀਨ ਹੈ ਆ ਵੀ ਇਹ ਸਹੀ ਦੱਸੂਗੀ। ਬਾਕੀ ਇਹਦੇ ਤੇ ਭਗਵੰਤ ਮਾਨ ਜੀ ਨੂੰ, ਸਾਡੇ ਇੱਥੋਂ ਦੇ ਮੰਡੀ ਵਿਭਾਗ ਨੂੰ, ਸਾਡੇ ਪ੍ਰਸ਼ਾਸਨ ਨੂੰ ਇਹ ਤੇ ਸੋਚ ਕੇ ਵਿਚਾਰ ਕੇ ਲੋਕਾਂ ਨੂੰ ਜਿਹੜੀ ਆ ਨਮੀ ਦੀ ਜਿਹੜੀ ਆ ਥੋੜੀ ਜਿਹੀ ਰਿਲੈਕਸੇਸ਼ਨ ਦੇਣੀ ਚਾਹੀਦੀ ਆ, ਕਿਉਂਕਿ ਵਾਤਾਵਰਨ ਦੇ ਵਿੱਚ ਵੈਸੇ ਨਮੀ ਆ ਗਈ ਆ। ਬਾਰਾਂ ਵਜੇ ਤੋਂ ਪਹਿਲਾਂ ਤਰੇਲ ਨਹੀਂ ਰਹਿੰਦੀ ਤੇ ਛੇ ਵਜੇ ਫਿਰ ਪੈਣੀ ਸ਼ੁਰੂ ਹੋ ਜਾਂਦੀ ਆ। ਮੋਇਸਚਰ ਜਿਹੜਾ ਉਹ ਵਧਣਾ ਵਾ, ਘਟਣਾ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਆਹ ਜਿਹੜਾ ਰੌਲਾ ਰੱਪਾ ਜਿਹੜਾ ਮਸ਼ੀਨਾਂ ਦਾ ਜਿੱਥੇ ਪਊਗਾ ਉੱਥੇ ਸਰਕਾਰ ਜ਼ਿੰਮੇਵਾਰ ਹੋਊਗੀ। ਸਰਕਾਰ ਆਪਣੀ ਜ਼ਿੰਮੇਵਾਰੀ ਤੇ ਇੰਸਪੈਕਟਰਾਂ ਨੂੰ ਖੁੱਲ੍ਹ ਦੇ ਕੇ ਮਾਰਕੀਟ ਕਮੇਟੀ ਦੀ ਮਸ਼ੀਨ ਦੀ ਵਰਤੋਂ ਕਰਨ ਦੇ ਜਿਹੜੇ ਆ ਉਹ ਹੱਕ ਦੇਣ।
ਜਿਵੇਂ ਕਿ ਸ਼ੈਲਰਾਂ ਦੀਆਂ ਮਸ਼ੀਨਾਂ ਦੇ ਵਿੱਚ ਕਾਫੀ ਫਰਕ ਆਇਆ ਵਾ, ਕਿ ਹੁਣ ਤੁਹਾਡੇ ਵੱਲੋਂ ਕੋਈ ਲਿਖਤੀ ਸ਼ਿਕਾਇਤ ਵੀ ਦਿੱਤੀ ਜਾਊਗੀ ਇਹਨਾਂ ਤੇ ਕਾਰਵਾਈ ਕਰਨ?
ਵੇਖੋ, ਅਸੀਂ ਸਾਡੇ ਕੋਲੇ ਆ ਜਿਹੜੇ ਪ੍ਰੂਫ ਆ ਤੁਸੀਂ ਬਣਾ ਰਹੇ ਜੇ, ਸਾਡੇ ਕੋਲੇ ਉਹੀ ਰਿਪੋਰਟਾਂ ਵਾ, ਹੋਰ ਅਸੀਂ ਲਿਖਤੀ ਕੋਈ ਨਹੀਂ ਦੇਣੀ। ਹਾਂ, ਜਦੋਂ ਉੱਥੇ ਸੈਲਰ ਦੇ ਵਿੱਚ ਕੋਈ ਗੱਡੀ ਫਸਦੀ ਆ, ਕਿਸੇ ਆੜ੍ਹਤੀਏ ਦਾ ਟਰੱਕ ਜਾ ਕੇ ਫਸਦਾ ਵਾ, ਤੇ ਉੱਥੇ ਫਿਰ ਸਾਡੇ ਆਗੂ ਤਿਆਰ ਨੇ, ਕੋਈ ਗੱਲ ਨਹੀਂ। ਜੇ ਕੋਈ ਬਾਹਰੋਂ ਝੋਨਾ ਆਉਂਦਾ ਤਦ ਵੀ ਤਿਆਰ ਨੇ, ਨਾ ਬਾਹਰੋਂ ਝੋਨਾ ਲੱਗਣ ਦਿਆਂਗੇ ਤੇ ਨਾ ਜਿਹੜੀ ਇੱਥੇ ਖੱਜਲ ਖੁਆਰੀ ਹੋਣ ਦਿਆਂਗੇ ਵੀ ਮਸ਼ੀਨਾਂ ਦਾ ਕੋਈ ਫਰਕ ਰਵੇ। ਇਹਦੇ ਤੇ ਸ਼ੈਲਰ ਮਾਲਕ ਵੀ ਨੋਟ ਕਰ ਲੈਣ, ਇਹਦੇ ਤੇ ਆੜ੍ਹਤੀਏ ਵੀ ਨੋਟ ਕਰਨ ਤੇ ਇਹਦੇ ਤੇ ਮਾਰਕੀਟ ਕਮੇਟੀ ਤੇ ਸਾਡੀ ਸਰਕਾਰ ਵੀ ਨੋਟ ਕਰੇ।